ਆਏ, ਨਾਨਕ ਕਿਸ ਨੂੰ ਆਖੀਏ ਬਿਨ ਪੁੱਛਿਆਂ ਹੀ ਲੈ ਜਾਏ। ਆਪਾਂ ਕਿਤੇ ਸਤਸੰਗੀਓ ਜਾਣਾ ਹੋਵੇ ਨਾ ਜੀ ਕਿਸੇ ਨਾਲ, ਆਪਾਂ ਉਹਦੇ ਨਾਲ ਵਿਚਾਰ ਕਰੀਦੀ ਹੈ, ਸਲਾਹ ਕਰੀਦੀ ਹੈ, ਸਮੇਂ ਨਾਲ ਸਮਾਂ ਰਲਾ ਕੇ ਅਸੀਂ ਉਹਦੇ ਨਾਲ ਤੁਰ ਜਾਈਦਾ ਹੈ। ਚਾਹੇ ਯਾਤਰਾ ਕਰਨ ਵਾਸਤੇ ਜਾਣਾ ਹੈ, ਪ੍ਰਦੇਸ਼ ਜਾਣਾ ਹੈ, ਕਿਤੇ ਜਾਣਾ ਹੈ, ਸ਼ਹਿਰ ਜਾਣਾ ਹੈ, ਜਾਈਦਾ ਹੈ। ਜਾਂ ਉਂਝ ਵੀ ਅਸੀਂ ਘਰ ਦੇ ਵਿੱਚ ਕੋਈ ਕਾਰਜ ਰੱਖਣਾ ਹੈ ਤੇ ਅਸੀਂ ਡਾਇਰੀ ਵੇਖੀ ਦੀ ਹੈ, ਵਿਚਾਰਾਂ ਕਰੀਦੀਆਂ, ਕਿਹੜੀ ਵਾਰ, ਕਿਹੜਾ ਰੁੱਤ, ਕਿਹੜਾ ਸਮਾਂ ਚੰਗਾ ਹੈ, ਉਹ ਅਸੀਂ ਰੱਖ ਲੈਣਾ ਚੰਗਾ ਸਮਝਾਂਗੇ। ਪਰ ਕਹਿੰਦੇ ਨੇ ਜਦੋਂ ਸਾਡੀ ਜਿੰਦ ਨੂੰ ਲਿਜਾਇਆ ਜਾਂਦਾ ਹੈ ਇਸ ਸਰੀਰ ਵਿੱਚੋਂ ਕੱਢ ਕੇ, ਤੇ ਜਿਹਦੀ ਜਿੰਦ ਹੈ ਉਹਨੂੰ ਪੁੱਛਿਆ ਨਹੀਂ ਜਾਂਦਾ, ਬਿਨ ਪੁੱਛਿਆਂ ਹੀ ਲੈ ਜਾਏ। ਉਹਨੂੰ ਇਹ ਨਹੀਂ ਪੁੱਛਦੇ ਤੈਨੂੰ ਕਿੰਨੀ ਕੁ ਉਮਰ ਚੰਗੀ ਲੱਗਦੀ ਹੈ, ਤੇਰੀਆਂ ਕਿੰਨੀ ਕੁ ਜ਼ਿੰਮੇਵਾਰੀਆਂ ਨਿਭ ਗਈਆਂ ਨੇ ਤੇ ਕਿੰਨੀਆਂ ਕੁ ਰਹਿ ਗਈਆਂ ਨੇ, ਹੋਰ ਕਿੰਨੀਆਂ ਕੁ ਨਿਭਾ ਕੇ ਤੂੰ ਜਾਣਾ, ਨਹੀਂ ਪੁੱਛਦੇ। ਉਹਨੂੰ ਇਹ ਵੀ ਨਹੀਂ ਪੁੱਛਦੇ ਕਿਹੜੀ ਤੈਨੂੰ ਰੁੱਤ ਚੰਗੀ ਲੱਗਦੀ ਹੈ, ਕਿਹੜਾ ਸਮਾਂ ਤੈਨੂੰ ਚੰਗਾ, ਕਿਹੜਾ ਵਾਰ ਚੰਗਾ ਲੱਗਦਾ ਹੈ। ਪਰ ਕਹਿੰਦੇ ਜਦੋਂ ਬਸ ਹੁਕਮ ਹੁੰਦਾ ਹੈ, ਸਵਾਸ ਪੂਰੇ ਹੁੰਦੇ ਨੇ, ਜਬ ਲਗ ਤੇਲ ਦੀਵੇ ਮੁਖ ਬਾਤੀ, ਤਬ ਸੂਝੈ ਸਭ ਕੋਈ, ਤੇਲ ਚੱਲੇ ਬਾਤੀ ਠਹਿਰਾਨੀ, ਸੁੰਨਾ ਮੰਦਰ ਹੋਈ। ਪਿਆਰਿਓ, ਜਦ ਤੱਕ ਦੀਵੇ ਵਿੱਚ ਤੇਲ ਬਲਦਾ ਰਹਿੰਦਾ ਹੈ ਤਦ ਤੱਕ ਦੀਵਾ ਚੱਲਦਾ ਰਹਿੰਦਾ ਹੈ, ਰੋਸ਼ਨੀ ਹੁੰਦੀ ਹੈ। ਜਿਸ ਕਮਰੇ ਵਿੱਚ ਦੀਵਾ ਜਗਦਾ ਹੈ ਉਸ ਕਮਰੇ ਵਿੱਚ ਸਾਰੀ ਥਾਂ ਥਾਈਂ ਪਈਆਂ ਹੋਈਆਂ ਵਸਤਾਂ ਨਜ਼ਰ ਆਉਂਦੀਆਂ ਨੇ। ਜਦੋਂ ਉਹ ਦੀਵਾ, ਉਹ ਬੱਤੀ ਬੁਝ ਜਾਂਦੀ ਹੈ, ਜੋ ਨਜ਼ਰ ਆਉਂਦਾ ਹੈ ਉੱਥੇ ਅੰਧੇਰਾ ਹੋ ਜਾਂਦਾ ਹੈ। ਇਸੇ ਤਰ੍ਹਾਂ ਸਾਡੇ ਅੰਦਰ ਸਵਾਸਾਂ ਰੂਪੀ ਤੇਲ ਹੈ, ਜਦ ਤੱਕ ਹੈ ਤਦ ਤੱਕ ਸਾਨੂੰ ਵੇਖਦਾ ਹੈ, ਸੁਣਦਾ ਹੈ, ਬੋਲਦੇ ਹਾਂ, ਵਿਚਰਦੇ ਹਾਂ। ਜਦੋਂ ਉਹ ਤੇਲ ਮੁੱਕ ਜਾਂਦਾ ਹੈ, ਖਤਮ ਹੋ ਜਾਂਦਾ ਹੈ, ਸਵਾਸ ਖਤਮ ਹੋ ਜਾਂਦੇ ਹਨ, ਫਿਰ ਇਹ ਸਰੀਰ ਮਿੱਟੀ ਦੀ ਢੇਰੀ ਹੋ ਜਾਂਦਾ ਹੈ। ਗੱਜ ਕੇ ਆਖੋ ਸਤਨਾਮ ਸ੍ਰੀ ਵਾਹਿਗੁਰੂ। ਇਸ ਕਰਕੇ ਮਹਾਰਾਜ ਕਹਿੰਦੇ ਤੂੰ RAM ਨਾਮ ਜਪ ਸੋਈ, ਰੇ ਬਉਰੇ ਤੋਹਿ ਘਰੀ ਨਾ ਰਾਖੈ ਕੋਈ। ਉਹ ਜਿਸ ਘਰ ਦਾ ਤੂੰ ਬਹੁਤ ਮਾਣ ਕਰਦਾ ਹੈ, ਜਿਸ ਤਨ ਦਾ ਤੂੰ ਬੜਾ ਅਭਿਮਾਨ ਕਰਦਾ ਹੈ, ਇੱਕ ਸਮਾਂ ਆਣਾ ਹੈ ਤੂੰ ਕੋਲ ਖਲੋਤਾ ਹੋਵੇਂਗਾ, ਤੇਰੀਆਂ ਅੱਖਾਂ ਸਾਹਮਣੇ ਉੱਚੇ ਮੰਦਰ ਸਾਰ ਰਸੋਈ, ਏਕ ਘਰੀ ਪੁਨ ਰਹਿਣ ਨਾ ਹੋਈ। ਉਹ ਤੇਰੀਆਂ ਅੱਖਾਂ ਸਾਹਮਣੇ ਤੈਨੂੰ ਚੁੱਕ ਕੇ ਤੇਰੇ ਸਾਕ ਸੰਬੰਧ ਹੀ ਲੈ ਜਾਣਗੇ। ਇਸ ਕਰਕੇ ਤੂੰ ਸੱਚ ਨੂੰ ਗ੍ਰਹਿਣ ਕਰ ਲਾ, ਤੂੰ ਪ੍ਰਾਣੀ ਆਇਆ ਤੂੰ ਲਾਹਾ ਲੈਣ, ਤੂੰ ਰੱਬ ਦਾ ਨਾਮ ਜਪਣ ਵਾਸਤੇ ਆਇਆ ਹੈ, ਇਹ ਧਨ ਇਕੱਠਾ ਕਰਨ ਵਾਸਤੇ ਆਇਆ ਹੈ, ਇਹ ਧਨ ਇਕੱਠਾ ਕਰ।
ਅੰਮ੍ਰਿਤ ਵੇਲੇ ਸਮੇਂ ਸਿਰ ਉੱਠਿਆ ਕਰ, ਇਸ਼ਨਾਨ ਕਰਕੇ ਨਿਤਨੇਮ ਕਰਿਆ ਕਰ, ਹੱਥ ਜੋੜਿਆ ਕਰ ਗੁਰੂ ਨਾਨਕ ਪਾਤਸ਼ਾਹ ਦੇ ਚਰਨਾਂ 'ਚ। ਕਿਹੜੇ ਹੱਥ ਜੋੜਨੇ ਨੇ? ਕਿ ਪਿਛਲੇ ਔਗਣ ਬਖਸ਼ ਲੈ, ਪ੍ਰਭ ਆਗੇ ਮਾਰਗ ਪਾਵੇ। ਮਹਾਰਾਜ ਕਰੋ ਕਿਰਪਾ, ਸੱਚੇ ਮਾਰਗ ਚਲਦਿਆਂ ਉਸਤਤ ਕਰੇ ਜਹਾਨ, ਅਠਸਠ ਤੀਰਥ ਸਗਲ ਪੁੰਨ ਜੀ ਦਿਆ ਪਰਵਾਹ। ਜੇਕਰ ਅਸੀਂ ਸੱਚ ਨੂੰ ਗ੍ਰਹਿਣ ਕਰ ਲਿਆ ਜੀ, ਅੱਠ ਅੱਠ ਤੀਰਥਾਂ ਦਾ ਪੁੰਨ ਪਦਾਰਥ ਸਾਨੂੰ ਨਾਨਕ ਘਰ ਹੀ ਬੈਠਿਆਂ ਸੋ ਮਿਲੈ, ਜੇ ਨੀਅਤ ਰਾਸ ਕਰੇ। ਜੇ ਸਾਡਾ ਮਨ ਨਿਰਮਲ ਨਹੀਂ, ਅਸੀਂ ਭਾਵੇਂ ਜਿੰਨੇ ਮਰਜ਼ੀ ਤੀਰਥਾਂ ਤੇ ਪੁੰਨ ਦਾਨ ਕਰਦੇ ਹਾਂ, ਇਸ਼ਨਾਨ ਕਰਦੇ ਹਾਂ, ਸੁੱਚੇ ਇਹ ਨਾ ਆਖੀਏ ਬਹਿਣ ਜੇ ਪਿੰਡਾ ਧੋਏ, ਸੁੱਚੇ ਸੇਈ ਨਾਨਕਾ ਜਿਨ ਮਨ ਵਸਿਆ ਸੋ, ਜਿਨ੍ਹਾਂ ਦੇ ਮਨ ਵਿੱਚ ਵਸ ਜਾਂਦਾ ਹੈ। ਸੋ ਆਓ ਇਹ ਸ਼ਬਦ ਸਰਵਣ ਕਰੀਏ।